ਮਹਿੰਦਰ ਭਗਤ ਜੀ, ਬਹੁਤ ਵਧੀਆ ਜਿੱਤ ਹੋਈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਹੀ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਅਤੇ ਸਾਰੇ ਹੀ ਇੱਕ ਇੱਕ ਵੋਟਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਵੋਟ ਪਾ ਕੇ ਮਹਿੰਦਰ ਭਗਤ ਜੀ ਨੂੰ ਜਿੱਤ ਹਾਸਲ ਕਰਵਾਈ ਹੈ। ਅਤੇ ਮੈਂ ਸ਼੍ਰੀ ਭਗਵੰਤ ਮਾਨ ਸਾਹਿਬ ਨੂੰ, ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੰਨੇ ਵਧੀਆ ਕੰਮ ਕਰਕੇ ਸਰਕਾਰ ਵਿੱਚ ਦੁਬਾਰਾ ਇੱਕ ਵਾਰੀ ਤੋਂ ਫਿਰ ਉਹ ਲਹਿਰ ਜੋ ਜਿੱਤ ਦੀ ਹੈ, ਖੁਸ਼ੀ ਦੀ ਲਹਿਰ ਹੈ, ਫਿਰ ਰਿਪੀਟ ਹੋਈ ਹੈ ਤੇ ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ।
ਮੈਡਮ, ਅੱਗੇ ਆ ਰਹੀਆਂ ਜੀ ਕਾਰਪੋਰੇਸ਼ਨ ਇਲੈਕਸ਼ਨ, ਇਹਦਾ ਅਸਰ ਕਿੰਨਾ ਕੁ ਹੋਏਗਾ ਉਹਨਾਂ ਦਾ?
ਇਹਦਾ ਜੀ ਦੇਖੋ, ਹੁਣ ਲੋਕਾਂ ਵਿੱਚ ਫਿਰ ਇੱਕ ਜੋ ਲਹਿਰ ਹੈ ਔਰ ਉਮੀਦ ਹੈ, ਉਹ ਬਹੁਤ ਵਧੀਆ ਢੰਗ ਨਾਲ ਅੱਗੇ ਵੀ ਜਿੱਤ ਪ੍ਰਾਪਤ ਹੋਏਗੀ ਔਰ ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਆ ਔਰ ਉਹ ਵੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ, ਕਾਰਪੋਰੇਸ਼ਨ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਮੈਂ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ।
ਜਿੱਤ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਨੇਕੀ ਤੇ ਬੁਰਾਈ ਦੀ ਅੱਜ ਜਿਹੜੀ ਜਿੱਤ ਹੋ ਚੁੱਕੀ ਹੈ ਤੇ ਬਹੁਤ ਵੱਡੀ ਜਿੱਤ ਹੋਈ ਹੈ ਪੰਜਾਬ 'ਚ। ਆਮ ਆਦਮੀ ਪਾਰਟੀ ਦੀ ਜਿਹੜੀ ਵਿਚਾਰਧਾਰਾ ਸੀ, ਲੋਕਾਂ ਨੇ ਉਹਨੂੰ ਕੀਤਾ, ਉਹਨੂੰ ਸੋਚਿਆ ਕਿ ਇੱਕ ਆਮ ਆਦਮੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਬਚਾ ਸਕਦੀ ਹੈ, ਜਲੰਧਰ ਵੈਸਟ ਨੂੰ ਬਚਾ ਸਕਦੀ ਹੈ। ਤੇ ਭਗਵੰਤ ਮਾਨ ਜੀ ਨੇ ਜੋ ਹੀਰਾ ਲੱਭ ਕੇ ਦਿੱਤਾ ਸੀ ਸਾਨੂੰ, ਮਹਿੰਦਰ ਭਗਤ ਜੀ ਨੂੰ, ਉਹਨਾਂ ਨੂੰ ਇੱਕ ਤਰਫੀ ਵੋਟ ਪਾ ਕੇ ਲੋਕਾਂ ਨੇ ਭਾਰੀ ਬਹੁਮਤ ਨਾਲ ਜਿਤਾਇਆ ਹੈ। ਔਰ ਹਰ ਵੈਸਟ ਹਲਕੇ ਦਾ ਲੋਕਾਂ ਦੇ ਵਿੱਚ ਇੱਕ ਇੱਕ ਬੱਚੇ, ਇੱਕ ਇੱਕ ਨੌਜਵਾਨ।
ਇੱਕ ਇੱਕ ਬਜ਼ੁਰਗ ਤੇ ਅੱਜ ਖੁਸ਼ੀ ਹੈ ਕਿ ਵੈਸਟ ਹਲਕਾ ਸਾਡਾ ਬਚ ਜਾਏਗਾ।
ਜਲੰਧਰ ਕਾਰਪੋਰੇਸ਼ਨ ਚੋਣਾਂ ਇਸ ਤੋਂ ਬਾਅਦ ਆਉਣ ਵਾਲੀਆਂ, ਉਦੋਂ ਕਿੱਦਾਂ ਦੇਖਦੇ ਹੋ?
ਕੋਈ ਫਤਵਾ ਆਮ ਆਦਮੀ ਪਾਰਟੀ ਦਾ।
ਮੇਅਰ ਕਿਹਦਾ ਮੇਅਰ ਬਣਾਓ।
ਆਮ ਆਦਮੀ ਪਾਰਟੀ ਜਿੱਤੇਗੀ।
ਮਹਿੰਦਰ ਭਗਤ ਦੀ ਜਿੱਤ ਜਿਹੜੀ ਹੈ, ਪੂਰੇ ਜਲੰਧਰ ਵੈਸਟ ਦੀ ਜਿੱਤ ਹੈ ਔਰ ਇੱਕ ਇਮਾਨਦਾਰ ਪਰਿਵਾਰ ਦੀ ਜਿੱਤ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਲੰਧਰ ਵੈਸਟ ਦੀ ਬਹੁਤ ਵੱਡੀ ਜਿੱਤ ਸਾਬਤ ਹੋਏਗੀ, ਕਿਉਂਕਿ ਜਲੰਧਰ ਵੈਸਟ ਦੇ ਵਿੱਚ ਜਿਹੜੇ ਰੁਕੇ ਹੋਏ ਡਿਵੈਲਪਮੈਂਟ ਦੇ ਕੰਮ ਨੇ, ਉਹ ਹੁਣ ਹੋਣਗੇ। ਔਰ ਇਹਦੇ ਨਾਲ ਸਭ ਤੋਂ ਵੱਡਾ ਫਾਇਦਾ ਇਹ ਹੋਏਗਾ ਕਿ ਮਹਿੰਦਰ ਭਗਤ ਜੀ ਦੇ ਮੰਤਰੀ ਬਣਨ ਦਾ ਉਮੀਦ ਵੀ ਜਿਹੜੀ ਪੂਰੀ ਹੈ, ਜਿਸ ਦੇ ਨਾਲ ਸਮੁੱਚਾ ਸਾਡਾ ਜਿਹੜਾ ਮਹਿ ਕਬੀਰਪੰਥੀ ਸਮਾਜ ਹੈ।
ਜਿੱਤ ਹੋਈ, ਕਿੱਦਾਂ ਦੇਖਦੇ ਹੋ?
ਸਰ, ਇਹ ਜਿਹੜਾ ਖੁਸ਼ੀ ਦਾ ਪਲ ਆ, ਇਹ ਬਹੁਤ ਹੀ ਜ਼ਿਆਦਾ ਜਿਹੜਾ ਇਸ ਟਾਈਮ ਵੰਡਣਯੋਗ ਹੈ। ਸਾਰੇ ਜਿੰਨੇ ਵੀ ਵਲੰਟੀਅਰ ਆ, ਉਹਨਾਂ ਦੀ ਮਿਹਨਤ ਦੇ ਸਦਕੇ ਅੱਜ ਜਿਹੜਾ ਖੁਸ਼ੀ ਦਾ ਪਲ ਮਿਲਿਆ। ਮੈਂ ਆਮ ਆਦਮੀ ਪਾਰਟੀ ਦੇ ਸਮੂਹ ਵਲੰਟੀਅਰ, ਸਮੂਹ ਜਲੰਧਰ ਵੈਸਟ ਦੇ ਜਿੰਨੇ ਵੀ ਵੋਟਰ ਨੇ, ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨਾ ਵਧੀਆ ਜਿਹੜਾ ਖੁਸ਼ੀ ਦਾ ਪਲ ਦਿੱਤਾ। ਔਰ ਇਹ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਜਲੰਧਰ ਵੈਸਟ ਦੇ ਵਿੱਚ ਕਿ ਇੰਨੀ ਭਾਰੀ ਲੀਡ ਦੇ ਨਾਲ ਜਿਹੜਾ ਕੋਈ ਵਿਧਾਇਕ ਜਿੱਤ ਰਿਹਾ।
ਵਿੱਚ ਇੱਕ ਗੱਲ ਹੋਰ ਦੱਸੋ ਵੀ ਹੁਣ ਅੱਗੇ ਆ ਰਹੀਆਂ ਕਾਰਪੋਰੇਸ਼ਨ ਚੋਣਾਂ, ਉਹਦਾ ਅਸਰ ਕਿੱਦਾਂ ਪਏਗਾ ਉਹਨਾਂ ਦਾ?
ਦੇਖੋ, ਇਹ ਤੇ ਡੈਫੀਨੇਟਲੀ ਜਿਹੜਾ ਵੈਸਟ ਦੇ ਵਿੱਚ ਕਾਰਪੋਰੇਸ਼ਨ ਜਿਹੜੀ ਆਮ ਆਦਮੀ ਪਾਰਟੀ ਦੀ ਹੀ ਬਣੇਗੀ, ਕਿਉਂਕਿ ਦੇਖੋ, ਇਹ ਜਿਹੜੇ ਅੱਜ ਜਿਹੜਾ ਫਤਵਾ ਦਿੱਤਾ ਲੋਕਾਂ ਨੇ, ਉਹ ਗਾਂਹ ਵੀ ਆਣ ਕੇ ਜਿਹੜੀ ਇਹ ਵੋਟਾਂ
ਇਹਦਾ ਮਤਲਬ ਅਸਰ ਪਏਗਾ ਸਾਰੇ ਜਲੰਧਰ 'ਚ?
ਹਾਂਜੀ, ਬਿਲਕੁਲ।
ਠੀਕ ਹੈ, ਮੇਅਰ ਬਣਨਗੇ ਜਲੰਧਰ ਦਾ?
ਜਲੰਧਰ ਦਾ ਬਣੇਗਾ, ਆਮ ਆਦਮੀ ਪਾਰਟੀ ਦਾ ਮੇਅਰ ਬਣੇਗਾ ਜੀ।
ਠੀਕ ਹੈ, ਧੰਨਵਾਦ। ਵੱਡੀ ਜਿੱਤ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਜੀ ਦੇਖੋ, ਸ਼ਰੀਫ ਪਰਿਵਾਰ ਔਰ ਨੰਬਰ 1 ਤੇ ਸੇਵਾ ਕਰ ਰਿਹਾ 20-25 ਸਾਲਾਂ ਤੋਂ, ਔਰ ਜੋ ਜਿੱਤ ਹੈ, ਸੱਚਾਈ ਦੀ ਜਿੱਤ ਹੈ, ਉਹ ਝੂਠ ਦਾ ਪੁਲੰਦਾ ਜ਼ਮੀਨ 'ਚ ਗਿਰ ਚੁੱਕਾ ਹੈ। ਔਰ ਬਾਕੀ ਮੈਂ ਸਾਰੇ ਵਰਕਰਾਂ ਦਾ, ਸਾਰੇ ਬੂਥ ਪ੍ਰਧਾਨਾਂ ਦਾ, ਔਰ ਲੀਡਰਸ਼ਿਪ ਵੀ ਬਾਹਰੋਂ ਆਈ ਸੀਗੀ, ਐਮਐਲਏ ਵਗੈਰਾ, ਔਰ ਸੀਐਮ ਸਾਹਿਬ ਦਾ, ਸੀਐਮ ਸਾਹਿਬ ਨੇ ਡਟ ਕੇ ਜ਼ੋਰ ਲਗਾ ਕੇ ਇੱਥੇ ਸੀਟ ਨੂੰ ਜਿੱਤਿਆ ਹੈ। ਉਹ ਮੈਂ ਸਾਰੇ ਵਰਕਰਾਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ।
ਮੈਂ ਸਭ ਤੋਂ ਪਹਿਲੇ ਜਲੰਧਰ ਨਿਵਾਸੀਆਂ, ਹਲਕਾ ਵੈਸਟ ਦੇ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਸ਼ਰੀਫ ਉਮੀਦਵਾਰ ਸ਼੍ਰੀ ਮਹਿੰਦਰ ਭਗਤ ਜੀ ਨੂੰ ਤਕਰੀਬਨ 38,000 ਵੋਟ ਦੇ ਉੱਤੇ ਜਿੱਤ ਦਵਾਈ ਹੈ। ਮੈਂ ਸਮਝਦਾ ਆਮ ਆਦਮੀ ਪਾਰਟੀ ਦੀ ਜਿਹੜੀਆਂ ਨੀਤੀਆਂ, ਉਹਦੇ ਵੱਲੋਂ ਕੀਤਾ ਵਿਕਾਸ ਹੈ, ਇਹ ਸਾਰਾ ਕੁਝ ਜਿਹੜਾ ਹੈ, ਇਹ ਜਿੱਤ ਦਾ ਕਾਰਨ ਬਣਿਆ। ਔਰ ਮੈਂ ਖਾਸ ਤੌਰ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਨੂੰ ਵਧਾਈ ਦੇਣੀ ਚਾਹਾਂਗਾ, ਜਿਨ੍ਹਾਂ ਦੇ ਸਰਪ੍ਰਸਤੀ ਦੇ ਵਿੱਚ ਇਹ ਚੋਣ ਲੜੀ ਗਈ ਔਰ ਬੜੇ ਸੁਚੱਜੇ ਢੰਗ ਦੇ ਨਾਲ ਅਸੀਂ ਵੱਡੀ ਗਿਣਤੀ ਦੇ ਵਿੱਚ ਇਹ ਸੀਟ ਜਿੱਤੀ।
ਮਹਿੰਦਰ ਭਗਤ ਦੀ ਆਮ ਆਦਮੀ ਪਾਰਟੀ ਬਹੁਤ ਵੱਡੀ ਜਿੱਤ ਹੋਈ ਹੈ, ਕਿੱਦਾਂ ਦੇਖਦੇ ਹੋ?
ਕਿਉਂਕਿ ਜਿਹੜੇ ਵੈਸਟ ਹਲਕੇ ਦੇ, ਪੱਛਮੀ ਹਲਕੇ ਦੇ ਲੋਕਾਂ ਨੇ ਜਿਹੜਾ ਫਤਵਾ ਦਿੱਤਾ, ਉਹ ਬਹੁਤ ਇੱਕ ਕਾਬਲੇ ਤਾਰੀਫ ਹੈ, ਕਿਉਂਕਿ ਲੋਕੀ ਤੰਗ ਹੋ ਚੁੱਕੇ ਸੀਗੇ। ਇੱਕ ਸੀਐਮ ਦਾ ਜਿਹੜਾ ਰੋਲ ਹੁੰਦਾ, ਉਹ ਉਹਨਾਂ ਨੇ ਬਾਖੂਬੀ ਨਿਭਾਇਆ ਸੀਐਮ ਸਾਹਿਬ ਨੇ, ਕਿਉਂਕਿ ਸੀਐਮ ਸਾਹਿਬ ਦੇ ਇੱਕ ਛੋਟੀ ਜਿਹੀ ਬੱਚੀ ਸੀਗੀ ਘਰ ਦੇ ਵਿੱਚ ਜੰਮੀ, 3-4 ਮਹੀਨੇ ਹੋਏ ਆ, ਉਸ ਨੂੰ ਵੀ ਘਰ ਛੱਡ ਕੇ ਉਹਨਾਂ ਦੀ ਮਿਸਿਸ ਔਰ ਡਾਕਟਰ ਗੁਰਪ੍ਰੀਤ ਜੀ ਔਰ ਉਹਨਾਂ ਦੀ ਸਿਸਟਰ ਔਰ ਪੂਰਾ ਪਰਿਵਾਰ ਜਿਹੜਾ ਗਲੀ ਗਲੀ ਘੁੰਮਿਆ, ਇੱਕ ਹਿੰਦੁਸਤਾਨ ਦੇ ਵਿੱਚ ਮਿਸਾਲ ਹੋਈ ਆ। ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸੀਐਮ ਬੈਠਾ ਹੀ ਕੰਮ ਕਰਦਾ। ਮੈਂ ਤਾਂ ਹੁਣ ਤੱਕ 33 ਸਾਲ ਹੋ ਗਏ ਐਕਟਿਵ ਰਾਜਨੀਤੀ ਕਰਦਿਆਂ ਨੂੰ, ਇਹ ਪਹਿਲੀ ਵਾਰੀ ਦੇਖਿਆ ਜਿਹੜਾ ਕਿ ਸੀਐਮ ਸਾਹਿਬ ਨੇ ਘਰ ਘਰ ਆ ਕੇ ਵੋਟ ਮੰਗੀ ਆ। ਉਹਨਾਂ ਦੀ ਵਾਈਫ ਨੇ ਮੰਗੀ, ਉਹਨਾਂ ਦੀ ਸਿਸਟਰ ਨੇ ਮੰਗੀ, ਪੂਰਾ ਪਰਿਵਾਰ ਲੱਗਿਆ ਰਿਹਾ, ਉਹਨਾਂ ਦੇ ਜੀਜਾ ਜੀ ਲੱਗੇ ਰਹੇ। ਲੇਕਿਨ ਅੱਜ ਖੁਸ਼ੀ ਦੀ ਗੱਲ ਇਹ ਹੈ, ਲੋਕਾਂ ਨੇ ਜੋ ਫਤਵਾ ਦਿੱਤਾ ਉਹ ਇੱਕ ਕਾਬਲੇ ਤਾਰੀਫ ਹੈ। ਇਸ ਹਲਕੇ ਦੇ ਮੈਂ ਲੋਕਾਂ ਦਾ ਬਹੁਤ
ਸਰ, ਕਾਰਪੋਰੇਸ਼ਨ ਚੋਣਾਂ ਆ ਗਈਆਂ ਅੱਗਿਓਂ, ਉਹ ਇਸ ਤਰ੍ਹਾਂ ਕਿੱਦਾਂ ਅਸਰ ਹੋਊਗਾ ਇਹਦਾ?
ਉਹਦਾ ਕਿਉਂਕਿ ਜਿਹੜੀ ਹੁਣ ਚੋਣ ਹੋਈ ਆ, ਉਹਦਾ ਅਸਰ ਬਹੁਤ ਹੋਏਗਾ, ਕਿਉਂਕਿ ਵੈਸਟ ਹਲਕਾ ਹਰੇਕ ਹੀ ਵਾਰਡ ਸਾਡਾ ਜਿੱਤਿਆ, ਕਿਉਂਕਿ ਵੈਸਟ ਹਲਕੇ ਦੀਆਂ ਸਾਰਿਆਂ ਤੋਂ ਜ਼ਿਆਦਾ ਪ੍ਰੋਬਲਮ ਸੀ, ਕਿਉਂਕਿ ਜਦੋਂ ਅਸਤੀਫਾ ਦਿੱਤਾ ਇੱਕ ਲਵਾਰਸ ਹੋ ਗਿਆ ਸੀਗਾ ਸਾਡਾ ਏਰੀਆ, ਕਿਉਂਕਿ ਦੂਸਰਾ ਬੰਦਾ ਜਦੋਂ ਰਿੰਕੂ ਜੀ ਗਏ ਆ ਕਾਂਗਰਸ ਪਾਰਟੀ, ਮੈਂ ਵੀ ਕਾਂਗਰਸ ਵਿੱਚ ਸੀ, ਲੇਕਿਨ ਉਸ ਟਾਈਮ ਸਿਸਟਮ ਸਾਡਾ ਸਹੀ ਚੱਲ ਰਿਹਾ। ਉਸ ਤੋਂ ਬਾਅਦ ਸਾਡਾ 2.5 ਸਾਲ ਜਦੋਂ ਅੰਗੁਰਾਲ ਜੀ ਰਹੇ ਆ ਪਹਿਲੇ, ਇੱਕ ਢੱਕਣ ਤੱਕ ਨਹੀਂ ਲੱਗਾ ਸਾਡੇ ਵਾਰਡਾਂ ਵਿੱਚ। ਜਦੋਂ ਦੇ ਸੀਐਮ ਸਾਹਿਬ ਆਏ ਆ, ਉਸ ਤੋਂ ਬਾਅਦ ਉਹਨਾਂ ਨੇ ਬਹੁਤ ਸਾਰਾ ਕੁਝ ਕੀਤਾ। ਤਿੰਨ ਮੋਟਰਾਂ ਜਿਹੜੀਆਂ ਮੇਰੇ ਵਾਰਡ ਵਿੱਚ ਲੱਗ ਰਹੀਆਂ, 3 ਮਹੀਨੇ ਤੋਂ ਸਟਾਰਟ ਹੋ ਗਈਆਂ, ਕਿਉਂਕਿ 15 ਸਾਲ ਸਾਡੇ ਇਲਾਕੇ ਵਿੱਚ ਪਾਣੀ ਨਹੀਂ ਮੁੱਕੇਗਾ। ਉਹ ਸਾਰੀਆਂ ਚੀਜ਼ਾਂ ਦੇਖਦੇ ਹੋਏ, ਬਿਜਲੀ ਦੇ ਬਿੱਲਾਂ ਨੂੰ ਦੇਖਦੇ ਹੋਏ, ਉਹਨਾਂ ਦੀਆਂ ਜਿਹੜੇ ਸਾਈਕਲ ਸਕੀਮ ਲਾਈ ਆ ਜਾਂ ਹੋਰ ਜਿਹੜੀਆਂ ਸਕੀਮਾਂ ਲਾਈਆਂ, ਉਹਨਾਂ ਨੂੰ ਦੇਖਦੇ, ਮੁੱਖ ਦੇਖਦੇ ਹੋਏ ਅੱਜ ਲੋਕਾਂ ਨੇ ਫਤਵਾ ਦਿੱਤਾ, ਲੋਕਾਂ ਨੇ ਵੋਟ ਪਾਈ ਆ, ਇੱਕ ਤਰਫਾ ਵੋਟ ਪਾ ਦਿੱਤੀ ਆ। ਉਹਦਾ ਜਿਹੜਾ ਸਾਨੂੰ ਜਦੋਂ ਅਸੀਂ ਕੌਂਸਲਰ ਦੁਬਾਰਾ ਬਣਾਂਗੇ, ਉਹਦੇ ਵਿੱਚ ਜਦੋਂ ਸਾਨੂੰ ਲੋਕਾਂ ਵਿੱਚ ਜਾਣ ਦਾ ਮੌਕਾ ਮਿਲੇਗਾ, ਆਹ ਲੀਡ ਸਾਡੀ ਜਿਹੜੀ ਅੱਜ ਆ ਰਹੀ ਆ, ਉਹਦਾ ਬਹੁਤ ਸਾਨੂੰ ਅਸਰ ਹੋਏਗਾ, ਲੋਕਾਂ ਵਿੱਚ ਅਸਰ ਹੋਏਗਾ, ਜਲੰਧਰ ਵਿੱਚ ਅਸਰ ਹੋਏਗਾ। ਇੱਕ ਜਿਹੜੀ ਖਾਸ ਗੱਲ, ਜਿਹੜੀ ਸੀਐਮ ਸਾਹਿਬ ਸਾਡੇ ਜਲੰਧਰ ਦੇ ਵਿੱਚ ਹੀ ਆ ਗਏ ਆ, ਕਿਉਂਕਿ ਆਏ ਰੈਂਟ ਤੇ ਹੀ ਆ, ਲੇਕਿਨ ਉਹਨੇ ਜਾਣਾ ਨਹੀਂ ਹੈ, ਜਾਣਾ ਨਹੀਂ, ਕਿਉਂਕਿ ਏਰੀਆ ਕਵਰ ਕਰੂਗੇ। ਔਰ ਜਲੰਧਰ ਵਾਸੀਆਂ ਨੂੰ ਖਾਸ ਕਰਕੇ ਉਹਨਾਂ ਦਾ ਮੈਂ ਧੰਨਵਾਦ ਕਰਦਾ, ਜਲੰਧਰ ਵਾਸੀਆਂ ਲਈ ਔਰ ਸਾਡੇ ਕਾਰਪੋਰੇਸ਼ਨ ਦੀਆਂ ਚੋਣਾਂ ਲਈ ਸਾਨੂੰ ਬਹੁਤ ਹੀ ਵਧੀਆ ਹੋਏਗਾ, ਸਾਡੀ ਲੀਡ ਹੋਏਗੀ ਔਰ ਸਾਡਾ ਹੀ ਮੇਅਰ ਬਣੇਗਾ, ਇਹ ਸੱਚਾਈ ਹੈ। ਕਿਉਂਕਿ ਮੈਂ ਇੱਥੇ ਦੱਸਣਾ ਚਾਹੁੰਦਾ, ਸੁਰਿੰਦਰ ਕੌਰ ਖੜੀ ਹੋਈ, ਸੁਰਿੰਦਰ ਕੌਰ ਮੈਡਮ ਖੜੀ ਹੋਈ, 5 ਸਾਲ ਦੇ ਵਿੱਚ ਇੱਕ ਵਾਰ ਵੀ ਹਾਊਸ ਦੇ ਵਿੱਚ ਨਹੀਂ ਬੋਲੀ। ਮੈਂ ਝੂਠ ਨਹੀਂ ਬੋਲਦਾ, ਕਿਉਂਕਿ ਉੱਥੇ ਪ੍ਰੋਸੀਡਿੰਗ ਲਿਖੀ ਜਾਂਦੀ ਆ। 5 ਸਾਲ ਦੇ ਵਿੱਚ ਇੱਕ ਵਾਰ ਵੀ ਬੰਦਾ ਨਾ ਬੋਲਿਆ ਹੋਵੇ, ਉਹਨੂੰ ਵੋਟ ਲੈਣ ਦਾ ਕੋਈ ਹੱਕ ਨਹੀਂ ਹੈ, ਕਿਉਂਕਿ ਨਾ ਤਾਂ ਉਹਨੇ ਆਪਣੇ ਵਾਰਡ ਦੀ ਗੱਲ ਕੀਤੀ, ਨਾ ਵੈਸਟ ਹਲਕੇ ਦੀ ਗੱਲ ਕੀਤੀ, ਨਾ ਜਲੰਧਰ ਦੀ ਕੀਤੀ ਆ। ਔਰ ਮੈਂ ਉਹਨਾਂ ਦੇ ਨਾਲ ਹੀ
ਕਹਿੰਦੇ ਸੁਰਿੰਦਰ ਕੌਰ ਨੇ ਆਪਣੀ ਡਿਵੈਲਪਮੈਂਟ ਕੀਤੀ ਹੈ ਕਲੋਨੀਆਂ ਕਰਕੇ।
ਸਿਰਫ ਆਪਣੀ ਡਿਵੈਲਪਮੈਂਟ ਕੀਤੀ ਹੈ, ਆਪਣੀ ਕੋਠੀਆਂ ਵਧਾਈਆਂ, ਆਪਣੀਆਂ ਕੋਠੀਆਂ ਬਣਾਈਆਂ, ਆਪਣੇ ਹੋਰ ਬਹੁਤ ਸਾਰਾ ਉਹਨੇ ਕੰਮ ਕੀਤਾ, ਜਿਹੜੀ ਕਿ ਇਨਕੁਆਇਰੀ ਚੱਲ ਰਹੀ ਹੈ ਔਰ ਦੁਬਾਰਾ ਇਨਕੁਆਇਰੀ ਉਹਦੀ ਕੀਤੀ ਜਾਏਗੀ, ਕਿਉਂਕਿ 5 ਸਾਲ ਦਾ ਬਜਟ ਬਹੁਤ ਵੱਡਾ ਹੁੰਦਾ। ਮੇਰੀ ਇੱਕ ਵੀ ਐਬਸੈਂਟ ਨਹੀਂ ਹੈ ਜਦੋਂ ਮੈਂ ਕੌਂਸਲਰ ਬਣਿਆ, ਇੱਕ ਵੀ ਐਬਸੈਂਟ ਨਹੀਂ ਹੈ। ਔਰ ਜਿੰਨੀਆਂ ਮੀਟਿੰਗਾਂ ਹੋਈਆਂ, ਉਹਦੇ ਵਿੱਚ ਸਾਰੀਆਂ ਮੀਟਿੰਗਾਂ 'ਚ ਬੋਲਿਆ, ਕਦੀ ਕੂੜੇ ਤੇ ਮੈਂ ਬੋਲਿਆ, ਕਦੀ ਰੋਡ ਬਾਰੇ ਬੋਲਿਆ, ਕਦੀ ਡੀਏਵੀ ਮੂਹਰੇ ਇੱਕ ਡੰਪ ਲੱਗਿਆ ਸੀ ਉਹਦੇ ਬਾਰੇ ਬੋਲਿਆ, ਜਾਂ ਸਫਾਈ ਦੇ ਬਾਰੇ ਬੋਲਿਆ, ਤੇਲ ਦੇ ਬਾਰੇ ਬੋਲਿਆ, ਜੋ ਘਪਲੇ ਸੀ ਉਹਨੂੰ ਉਜਾਗਰ ਕੀਤਾ, ਕੂੜੇ ਦੇ ਢੇਰ ਬਾਰੇ ਬੋਲਿਆ, ਜਿਹੜਾ ਕਿ 72 ਕਰੋੜ ਦਾ ਠੇਕਾ ਸੀ, ਜਿਹੜਾ ਕਿ ਮੈਂ ਲੜ ਕੇ 41 ਕਰੋੜ ਦਾ ਕੀਤਾ ਸੀ। 31 ਕਰੋੜ ਰੁਪਈਆ ਜਲੰਧਰ ਦਾ ਬਚਾਇਆ ਸੀ। ਇਹ ਕੰਮ ਸਾਡਾ ਨਹੀਂ ਸੀ, ਇਹ ਕੰਮ ਇਹਨਾਂ ਦਾ ਸੀਗਾ। ਜਿਹੜੇ ਵੱਡੇ ਇੱਥੋਂ ਐਮਪੀ ਬਣ ਕੇ ਗਏ, ਉਹਨਾਂ ਨੇ ਇੱਕ ਵੀ ਗੱਲ ਨਹੀਂ ਕੀਤੀ, ਸ਼ਹਿਰ ਬਾਰੇ ਕੋਈ ਗੱਲ ਨਹੀਂ ਕੀਤੀ। ਅੱਜ ਸੁਰਿੰਦਰ ਕੌਰ ਨੇ ਇੱਕ ਵਾਰ ਵੀ ਕੂੜੇ ਦੇ ਢੇਰ ਬਾਰੇ ਨਹੀਂ ਗੱਲ ਕੀਤੀ, ਜਿਹੜਾ ਕਿ ਵੈਸਟ ਹਲਕੇ ਦੇ ਵਿੱਚ ਪੈਂਦਾ। ਵੈਸਟ ਹਲਕੇ ਨੂੰ ਟਰਾਲੀਆਂ ਘੱਟ ਸੀਗੀਆਂ ਕਾਰਪੋਰੇਸ਼ਨ ਵੱਲੋਂ, ਸੀਵਰੇਜ ਦਾ ਜਿੰਨੇ ਬੰਦੇ ਹੁੰਦੇ ਆ ਉਹ ਘੱਟ ਸੀ ਔਰ ਸਫਾਈ ਸੇਵਕ ਬੜੇ ਘੱਟ ਸੀਗੇ। ਅੱਜ ਇਹਨਾਂ ਦੇ ਸਫਾਈ ਕੇ 68 68 ਹੈ, ਸਾਡੇ ਕੋਲ ਦੋ ਜਾਂ ਤਿੰਨ ਸਫਾਈ ਸੇਵਕ ਆ। ਮਤਲਬ ਸਾਡਾ ਪਾਰਸ਼ੈਲਿਟੀ ਹੁੰਦੀ ਰਹੀ। ਉਹਦੇ ਵਿੱਚ ਸੁਰਿੰਦਰ ਕੌਰ ਦਾ ਬੋਲਣ ਦਾ ਰਾਈਟ ਸੀਗਾ, ਲੇਕਿਨ ਉਹ ਨਹੀਂ ਬੋਲੀ।
ਚਲੋ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।